ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਪਨੀਰ। ਜੇ ਤੁਹਾਡਾ ਪਨੀਰ ਸੌਫਟ ਨਹੀਂ ਬਣਦਾ ਤਾਂ ਤੁਸੀਂ ਇਸ ਤਰੀਕੇ ਨਾਲ ਪਨੀਰ ਬਣਾਓ, ਤੁਹਾਡਾ ਪਨੀਰ ਬਹੁਤ ਸੌਫਟ ਬਣੂਗਾ। ਠੀਕ ਹੈ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਜਿਹੜਾ ਦੁੱਧ ਲੈਣਾ ਉਹ ਫੁੱਲ ਕਰੀਮ ਲੈਣਾ। ਦੁੱਧ ਫੁੱਲ ਕਰੀਮ ਹੋਊਗਾ ਤਾਂ ਆਪਣਾ ਪਨੀਰ ਬਹੁਤ ਸੌਫਟ ਬਣੂਗਾ। ਠੀਕ ਹੈ, ਦੂਜਾ ਤਰੀਕਾ ਹੁੰਦਾ ਦੁੱਧ ਨੂੰ ਆਪਾਂ ਕਿਹੜੀ ਚੀਜ਼ ਨਾਲ ਪਾੜ ਕੇ ਕੱਢਣਾ। ਠੀਕ ਹੈ, ਮੈਂ ਇੱਥੇ ਦਹੀਂ ਪਾ ਕੇ ਪਨੀਰ ਕੱਢਦੀ ਹਾਂ। ਸਭ ਤੋਂ ਪਹਿਲਾਂ ਤਾਂ ਆਪਾਂ ਨੇ ਕੀ ਕਰਨਾ ਕਿ ਇੱਥੇ ਫਲੇਮ ਔਨ ਕਰ ਦੇਣੀ ਹੈ ਤੇ ਦੁੱਧ ਨੂੰ ਇੱਕ ਉਬਾਲ ਦੇਣਾ। ਦੁੱਧ ਨੂੰ ਉਬਾਲ ਆ ਗਿਆ, ਹੁਣ ਆਪਾਂ ਇੱਥੇ ਫਲੇਮ ਨੂੰ ਬੰਦ ਕਰ ਦਾਂਗੇ। ਠੀਕ ਹੈ, ਫਲੇਮ ਬੰਦ ਕਰਕੇ ਆਪਾਂ ਹੁਣ ਇਹਦੇ ਵਿੱਚ ਦਹੀਂ ਪਾਵਾਂਗੇ। ਮੈਂ ਜ਼ਿਆਦਾ ਦਹੀਂ ਪਾ ਕੇ ਕੱਢਦੀ ਹਾਂ, ਮੇਰੇ ਕੋਲ ਅਗਰ ਜ਼ਿਆਦਾ ਦਹੀਂ ਹੁੰਦਾ ਤਾਂ ਮੈਂ ਪੂਰਾ ਦਹੀਂ ਪਾ ਕੇ ਹੀ ਪਨੀਰ ਕੱਢ ਲੈਂਦੀ ਹਾਂ, ਹੋਰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ। ਪਰ ਕਈ ਵਾਰ ਦਹੀਂ ਘਰ ਘੱਟ ਹੁੰਦਾ, ਜਿਵੇਂ ਅੱਜ ਮੇਰੇ ਕੋਲ ਘੱਟ ਹੈ, ਮੈਂ ਇੱਕ ਵੱਡੀ ਕੌਲੀ ਮੇਰੇ ਕੋਲ ਦਹੀਂ ਹੈ, ਇਹਦੇ ਵਿੱਚੋਂ ਮੈਂ ਕੁਛ ਤਾਂ ਪਨੀਰ ਕੱਢਣ ਲਈ ਯੂਜ਼ ਕਰੂੰਗੀ, ਕੁਛ ਮੈਂ ਸ਼ਾਹੀ ਪਨੀਰ ਬਣਾਉਣ ਲਈ ਯੂਜ਼ ਕਰੂੰਗੀ। ਠੀਕ ਹੈ, ਅਗਰ ਤੁਹਾਡੇ ਕੋਲੇ ਦਹੀਂ ਜ਼ਿਆਦਾ ਹੈ ਤਾਂ ਤੁਸੀਂ ਇਕੱਲੇ ਦਹੀਂ ਨਾਲ ਵੀ ਪਨੀਰ ਕੱਢ ਸਕਦੇ ਹੋ। ਅਗਰ ਦਹੀਂ ਨਾਲ ਕੱਢੋਗੇ ਪਨੀਰ ਤਾਂ ਤੁਹਾਡਾ ਪਨੀਰ ਜ਼ਿਆਦਾ ਵੀ ਬਣੂਗਾ ਅਤੇ ਸੌਫਟ ਵੀ ਬਣੂਗਾ ਅਤੇ ਸਵਾਦ ਵੀ ਬਹੁਤ ਬਣੂਗਾ। ਦਹੀਂ ਨਾਲ ਕੱਢੇ ਹੋਏ ਪਨੀਰ 'ਚ ਖੱਟਾਪਣ ਵੀ ਨਹੀਂ ਰਹਿੰਦਾ, ਠੀਕ ਹੈ, ਖਟਾਸ ਨਹੀਂ ਆਉਂਦੀ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਹੁਣ ਇਹਦੇ ਵਿੱਚ ਦਹੀਂ ਪਾਤਾ, ਹਿਲਾਤਾ ਅਤੇ ਹੁਣ ਆਪਾਂ ਇਹਦੀ ਜਿਹੜੀ ਫਲੇਮ ਹੈ ਉਹ ਔਨ ਕਰ ਦਾਂਗੇ। ਠੀਕ ਹੈ, ਫਲੇਮ ਔਨ ਕਰਨ ਤੋਂ ਬਾਅਦ ਦੇਖੋ ਕਿ ਆਪਣਾ ਜਿਹੜਾ ਦੁੱਧ ਹੈ ਉਹ ਇਸ ਤਰੀਕੇ ਨਾਲ ਦਿਖਣ ਲੱਗ ਗਿਆ। ਕਈ ਵਾਰ ਆਪਣੇ ਕੋਲ ਕੀ ਹੁੰਦਾ ਕਿ ਦਹੀਂ ਵੀ ਨਹੀਂ ਹੁੰਦਾ ਘਰ ਦੇ ਵਿੱਚ, ਫਿਰ ਵੀ ਤੁਸੀਂ ਨਿੰਬੂ ਦਾ ਸੱਤ ਨਾ ਯੂਜ਼ ਕਰਿਆ ਕਰੋ, ਨਿੰਬੂ ਯੂਜ਼ ਕਰ ਲਿਆ ਕਰੋ। ਨਿੰਬੂ ਦਾ ਕੀ ਹੁੰਦਾ ਕਿ ਇੱਕ ਆਪਾਂ ਕਟੋਰੀ ਦੇ ਵਿੱਚ ਪਾਣੀ ਲੈ ਲਓ, 4 ਤੋਂ 5 ਚਮਚ ਪਾਣੀ ਲੈ ਲਓ, ਉਹਦੇ ਵਿੱਚ 2 ਨਿੰਬੂ ਨਿਚੋੜ ਲਓ, ਉਹਨੂੰ ਹਿਲਾ ਕੇ ਹੌਲੀ ਹੌਲੀ ਕਰਕੇ ਦੁੱਧ ਦੇ ਵਿੱਚ ਪਾਓ। ਪਾਉਣਾ ਉੱਦਾਂ ਹੀ ਹੈ, ਦੁੱਧ ਨੂੰ ਉਬਾਲ ਦੇ ਕੇ ਫਲੇਮ ਬੰਦ ਕਰਕੇ ਉਹਦੇ ਵਿੱਚ ਨਿੰਬੂ ਦਾ ਪਾਣੀ ਪਾਓ, ਨਿੰਬੂ ਦਾ ਰਸ ਪਾਓ, ਫਿਰ ਉਹਨੂੰ ਫਲੇਮ ਨੂੰ ਔਨ ਕਰ ਦਿਓ। ਠੀਕ ਹੈ, ਫਿਰ ਉਹ ਨਿੰਬੂ ਨੇ ਆਪਦੀ ਜਿਹੜੀ ਪ੍ਰੋਸੈਸ ਹੈ ਉਹ ਸ਼ੁਰੂ ਕਰਨੀ ਹੁੰਦੀ ਹੈ। ਠੀਕ ਹੈ, ਉਹਦੇ ਨਾਲ ਫਿਰ ਆਪਣਾ ਜਿਹੜਾ ਕੀ ਹੈ ਦੁੱਧ ਫਟ ਜਾਂਦਾ। ਠੀਕ ਹੈ, ਇਸ ਤਰੀਕੇ ਮੈਂ ਇਹਦੇ ਵਿੱਚ ਦਹੀਂ ਪਾ ਕੇ ਇਹਨੂੰ ਫਾਟਣ ਦੀ ਕੋਸ਼ਿਸ਼ ਕਰ ਰਹੀ ਹਾਂ। ਅਗਰ ਜਿੰਨਾ ਆਪਣਾ ਦੁੱਧ ਦਹੀਂ ਪਾ ਕੇ ਫਟ ਜੂਗਾ ਤਾਂ ਓਨਾ ਆਪਾਂ ਫਾੜ ਲੈਣਾ, ਜਿਹੜਾ ਬਚੂਗਾ ਉਸ ਨੂੰ ਆਪਾਂ ਨਿੰਬੂ ਪਾ ਕੇ ਫਾੜ ਲਾਂਗੇ। ਠੀਕ ਹੈ, ਹੁਣ ਇਹ ਆਪਾਂ ਜਦੋਂ ਦਹੀਂ ਪਾਇਆ ਸੀ ਤਾਂ ਉਹਦੇ ਨਾਲ ਕੀ ਹੋ ਗਿਆ, ਆਪਣੇ ਦੁੱਧ ਦਾ ਜਿਹੜਾ ਟੈਂਪਰੇਚਰ ਆ ਡਾਊਨ ਚਲਿਆ ਗਿਆ, ਘੱਟ ਗਿਆ ਟੈਂਪਰੇਚਰ, ਠੰਡਾ ਹੋ ਗਿਆ ਮੀਨਸ ਦੁੱਧ। ਹੁਣ ਇਹ ਦੁਬਾਰਾ ਇਹਦੇ ਨੀਚੇ ਹੀਟ ਆ ਤਾਂ ਇਹਨੇ ਦੁਬਾਰਾ ਤੋਂ ਗਰਮ ਹੋ ਜਾਣਾ, ਫਿਰ ਇਹਨੂੰ ਇੱਕ ਵਾਰ ਉਬਾਲਾ ਆਊਗਾ, ਉਸ ਤੋਂ ਬਾਅਦ ਫਿਰ ਇਹ ਦੁੱਧ ਫਟੂਗਾ। ਠੀਕ ਹੈ, ਹੁਣ ਇੱਥੇ ਉਬਾਲਾ ਆਊਗਾ ਤੇ ਦੁੱਧ ਨੇ ਹੌਲੀ ਹੌਲੀ ਫਟਣਾ ਸਟਾਰਟ ਕਰ ਦੇਣਾ। ਇਸ ਤਰੀਕੇ ਨਾਲ ਅਗਰ ਤੁਸੀਂ ਬਣਾਓਗੇ ਪਨੀਰ, ਬਹੁਤ ਵਧੀਆ ਪਨੀਰ ਤੁਹਾਡਾ ਬਣਨਾ। ਕਈ ਲੋਕੀ ਕੀ ਕਰਦੇ ਆ, ਕਈ ਵਾਰ ਆਪਾਂ ਕੀ ਕਰਦੇ ਆ ਕਿ ਦੁੱਧ ਲੈਂਦੇ ਹਾਂ, ਗਰਮ ਕਰਦੇ ਹਾਂ, ਉਹਨੂੰ ਠੰਡਾ ਕਰਕੇ ਉਹਦੀ ਮਲਾਈ ਉਤਾਰ ਲੈਂਦੇ ਹਾਂ, ਫਿਰ ਜਿਹੜਾ ਦੁੱਧ ਬਚਦਾ ਉਹਦਾ ਆਪਾਂ ਪਨੀਰ ਕੱਢਣ ਲੱਗ ਜਾਂਦੇ ਹਾਂ। ਉਹਦਾ ਪਨੀਰ ਬਿਲਕੁਲ ਵਧੀਆ ਨਹੀਂ ਨਿਕਲਦਾ, ਨਾ ਹੀ ਤੇ ਸੌਫਟ ਬਣਦਾ ਅਤੇ ਨਾ ਹੀ ਉਹ ਟੇਸਟੀ ਹੁੰਦਾ। ਠੀਕ ਹੈ, ਪਨੀਰ ਹਮੇਸ਼ਾ ਫੁੱਲ ਕਰੀਮ ਦੁੱਧ ਦਾ ਹੀ ਨਿਕਲਦਾ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਹਿਲਾ ਦਾਂਗੇ। ਇਹਦੇ ਨੀਚੇ ਫਲੇਮ ਚੱਲਦੀ ਰਹਿਣ ਦਿਓ, ਫਲੇਮ ਆਪਾਂ ਫੁੱਲ ਰੱਖਣੀ ਆ, ਠੀਕ ਹੈ। ਤੇ ਇਹਨੇ ਦੁੱਧ ਹੌਲੀ ਹੌਲੀ ਫਟ ਜਾਣਾ, ਠੀਕ ਹੈ। ਮੇਰਾ ਦੁੱਧ ਇਸ ਤਰੀਕੇ ਨਾਲ ਨਹੀਂ ਫਟੂਗਾ, ਇਹਨੂੰ ਮੈਨੂੰ ਲੱਗਦਾ ਥੋੜ੍ਹਾ ਇਹਦੇ ਵਿੱਚ ਨਿੰਬੂ ਪਾਉਣਾ ਪਊਗਾ। ਦੇਖੋ, ਆਪਾਂ ਕੋਸ਼ਿਸ਼ ਕਰਦੇ ਹਾਂ, ਥੋੜ੍ਹਾ ਟਾਈਮ ਇਹਦੇ ਨੀਚੇ ਫਲੇਮ ਚੱਲਣ ਦਿੰਦੇ ਹਾਂ। ਅਗਰ ਤਾਂ ਇਹ ਫਟਦਾ ਤਾਂ ਠੀਕ ਹੈ, ਨਹੀਂ ਆਪਾਂ ਇਹਦੇ ਵਿੱਚ ਨਿੰਬੂ ਪਾਵਾਂਗੇ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਹਿਲਾਉਂਦੇ ਰਹਿਣਾ, ਨਾਲ ਚੈੱਕ ਕਰਦੇ ਰਹਿਣਾ ਕਿ ਫਟ ਗਿਆ ਕਿ ਨਹੀਂ। ਦੇਖੋ, ਨਹੀਂ ਫਟਿਆ, ਕੁਛ ਕੁ ਫਟਿਆ, ਕੁਛ ਕੁ ਨਹੀਂ ਫਟਿਆ, ਅਜੇ ਵੀ ਇਹਦੇ ਵਿੱਚ ਦੁੱਧ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਹਿਲਾਈ ਜਾਵਾਂਗੇ ਤਾਂ ਜੋ ਦੁੱਧ ਬਾਹਰ ਨਾ ਆਵੇ। ਦੇਖੋ, ਆਪਾਂ ਚੈੱਕ ਕਰਦੇ ਹਾਂ, ਇਹਦੇ ਵਿੱਚ ਅਜੇ ਵੀ ਆਪਣਾ ਜਿਹੜਾ ਪਨੀਰ ਹੈ ਪੂਰੀ ਤਰ੍ਹਾਂ ਨਹੀਂ ਬਣਿਆ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਨਿੰਬੂ ਪਾਵਾਂਗੇ, ਠੀਕ ਹੈ। ਮੈਂ ਅੱਧਾ ਨਿੰਬੂ ਇਹਦੇ ਵਿੱਚ ਪਾਉਂਗੀ ਕਿਉਂਕਿ ਅੱਧੋਂ ਜ਼ਿਆਦਾ ਦੁੱਧ ਫਟ ਚੁੱਕਿਆ, ਥੋੜ੍ਹਾ ਫਟਣਾ ਬਾਕੀ ਹੈ, ਠੀਕ ਹੈ। ਇਸ ਕਰਕੇ ਮੈਂ ਇਹਦੇ ਵਿੱਚ ਅੱਧਾ ਨਿੰਬੂ ਨਿਚੋੜ ਦੂੰਗੀ। ਮੈਂ ਨਿੰਬੂ ਨੂੰ ਡਾਇਰੈਕਟ ਹੀ ਪਾਉਂਗੀ ਕਿਉਂਕਿ ਮੇਰਾ ਦੁੱਧ ਇਹ ਜ਼ਿਆਦਾ ਤਾਂ ਫਟ ਚੁੱਕਿਆ, ਥੋੜ੍ਹਾ ਹੀ ਫਟਣਾ ਬਾਕੀ ਹੈ, ਠੀਕ ਹੈ। ਤਾਂ ਕਰਕੇ ਇਸ ਤਰੀਕੇ ਨਾਲ ਆਪਾਂ ਅਗਰ ਇਹਦੇ ਵਿੱਚ ਨਿੰਬੂ ਪਾਵਾਂਗੇ। ਹੁਣ ਤੁਸੀਂ ਇਹਨੂੰ ਇੱਕ ਵਾਰੀ ਹਿਲਾਇਓ। ਦੇਖੋ, ਆਪਾਂ ਹਿਲਾ ਦਿੰਨੇ ਆ। ਦੇਖੋ, ਬਿਲਕੁਲ ਪਾਣੀ ਅਲੱਗ ਹੋ ਗਿਆ, ਪਨੀਰ ਅਲੱਗ ਹੋ ਗਿਆ। ਇਸ ਤਰੀਕੇ ਨਾਲ ਦੁੱਧ ਫਟ ਜੂਗਾ। ਹੁਣ ਆਪਾਂ ਇਹਨੂੰ ਛਾਣ ਲੈਣਾ। ਮੈਂ ਕੀ ਕਰਦੀ ਹਾਂ, ਟੈਪ ਤੇ ਪੋਣਾ ਬੰਨ੍ਹ ਲੈਂਦੀ ਹਾਂ, ਉਹਦੇ ਵਿੱਚ ਇਹਨੂੰ ਛਾਣੂੰਗੀ। ਇਸ ਤਰੀਕੇ ਨਾਲ ਛਾਣ ਲਾਂਗੇ। ਨੀਚੇ ਇੱਕ ਬਰਤਨ ਰੱਖ ਲਓ ਜਿਹਦੇ ਵਿੱਚ ਪਾਣੀ ਚਲਿਆ ਜਾਵੇ। ਹੁਣ ਆਪਾਂ ਇਹਨੂੰ ਪੋਣੇ ਨੂੰ ਇੱਥੇ ਟੈਪ ਨਾਲ ਹੀ ਬੰਨ੍ਹ ਦਾਂਗੇ ਤਾਂ ਜੋ ਇਹਦਾ ਪਾਣੀ ਨਿਕਲ ਜੇ। 15 ਤੋਂ 20 ਮਿੰਟਾਂ ਲਈ ਆਪਾਂ ਇਹਨੂੰ ਬੰਨ੍ਹ ਦੇਣਾ, ਜ਼ਿਆਦਾ ਠੰਡਾ ਨਹੀਂ ਹੋਣ ਦੇਣਾ, ਗਰਮ ਗਰਮ ਹੀ ਆਪਾਂ ਇਹਨੂੰ ਦੱਬਣਾ ਹੁੰਦਾ, ਠੀਕ ਹੈ। ਅਗਰ ਠੰਡਾ ਹੋ ਜੇ ਤਾਂ ਫਿਰ ਇਹ ਜੁੜਦਾ ਨਹੀਂ ਹੈਗਾ ਪਨੀਰ। ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਦੱਬ ਦੇਣਾ। ਕੋਈ ਵੀ ਭਾਰੀ ਬਰਤਨ ਰੱਖ ਦਿਓ, ਉਹਦੇ ਵਿੱਚ ਪਾਣੀ ਪਾ ਕੇ ਤੁਸੀਂ ਇਹਨੂੰ ਦੱਬ ਦੇਣਾ, ਕਿਵੇਂ ਵੀ ਦੱਬੋ, ਬਟ ਇਹਦੇ ਉੱਪਰ ਭਾਰ ਰੱਖਣਾ ਆਪਾਂ ਨੇ। 15 ਮਿੰਟਾਂ ਲਈ ਜਾਂ 20 ਮਿੰਟਾਂ ਲਈ ਆਪਾਂ ਇਹਨੂੰ ਇਹਦੇ ਉੱਪਰ ਇਸ ਤਰੀਕੇ ਨਾਲ ਭਾਰ ਰੱਖ ਕੇ ਦੱਬ ਦਾਂਗੇ ਤੇ ਇੰਨੇ ਟਾਈਮ 'ਚ ਆਪਾਂ ਆਪਣੀ ਸਬਜ਼ੀ ਦੀ ਤਿਆਰੀ ਕਰ ਲਾਂਗੇ। ਲਓ ਜੀ, ਇਹਨੂੰ ਆਪਾਂ ਦੱਬਤਾ। ਦੇਖੋ ਜੀ, ਹੁਣ ਹੋ ਗਏ 15 ਮਿੰਟ ਹੋ ਗਏ ਨੇ ਤੇ ਆਪਾਂ ਹੁਣ ਚੈੱਕ ਕਰਦੇ ਹਾਂ। ਆਪਾਂ ਵੀਡੀਓ 'ਚ ਕੋਈ ਐਡੀਟਿੰਗ ਨਹੀਂ ਕੀਤੀ, ਸਿਰਫ ਟਾਈਮ ਘੱਟ ਕਰਿਆ, ਠੀਕ ਹੈ। ਦੇਖੋ, ਹੁਣ ਚੈੱਕ ਕਰੋ ਪਨੀਰ ਕਿੰਨਾ ਸੌਫਟ ਬਣਿਆ। ਦੇਖੋ, ਕੋਈ ਕਲਰ ਚੇਂਜ ਨਹੀਂ ਹੋਇਆ, ਕਿੰਨਾ ਸੌਫਟ ਪਨੀਰ ਬਣਿਆ। ਹੁਣ ਆਪਾਂ ਇਹਦੇ ਪੀਸਿਸ ਕੱਟ ਲਾਂਗੇ। ਪੀਸਿਸ ਕੱਟ ਕੇ ਮੈਂ ਤੁਹਾਨੂੰ ਦਿਖਾਉਂਗੀ ਕਿ ਪਨੀਰ ਆਪਣਾ ਕਿੰਨਾ ਸੌਫਟ ਬਣਿਆ। ਬਹੁਤ ਵਧੀਆ ਪਨੀਰ ਬਣਦਾ। ਬਾਹਰਲਾ ਪਨੀਰ ਨਾ ਖਾਇਆ ਕਰੋ, ਘਰੇ ਬਣਾਇਆ ਕਰੋ, ਕਿਉਂਕਿ ਬਹੁਤ ਸੌਖਾ ਬਣਾਉਣਾ, ਕੋਈ ਔਖਾ ਕੰਮ ਨਹੀਂ ਹੈਗਾ ਪਨੀਰ ਬਣਾਉਣਾ। ਬਾਹਰ ਵਾਲੇ ਸਾਰੇ ਸੈਂਪਲ ਫੇਲ ਹੋ ਰਹੇ ਨੇ, ਬਾਰ-ਬਾਰ ਕਹਿ ਰਹੇ ਨੇ ਕਿ ਬਾਹਰ ਦਾ ਪਨੀਰ ਨਾ ਖਾਓ। ਦੇਖੋ ਜੀ, ਆਪਣਾ ਪਨੀਰ ਕਿੰਨਾ ਸੌਫਟ ਬਣਿਆ। ਤੁਸੀਂ ਵੀ ਇਹਨੂੰ ਘਰੇ ਟਰਾਈ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਅੱਗੇ, ਤਾਂ ਕਿ ਹੋਰ ਦਾ ਵੀ ਕਿਸੇ ਦਾ ਫਾਇਦਾ ਹੋ ਜੇ। ਲਓ ਜੀ, ਪਨੀਰ ਆਪਣਾ ਬਣ ਗਿਆ ਬਹੁਤ ਵਧੀਆ। ਤੇ ਆਪਾਂ ਮਿਲਦੇ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ।